Janhetaishi, TRP नहीं, भरोसा आपका।
सर, आज दोबारा एक एनकाउंटर हुआ है। पहले सुबह एनकाउंटर हुआ, अब देर रात को एनकाउंटर हुआ है, तो क्या एनकाउंटर की वजह क्या रही?
ਅੱਜ ਸਾਡੀ ਜਲੰਧਰ ਰੂਰਲ ਪੁਲਿਸ ਵੱਲੋਂ ਜਿਹੜਾ ਬਹੁਤ ਹੀ ਸਕਸੈਸਫੁਲ ਵੇ ਨਾਲ ਆਪਰੇਸ਼ਨ ਕੀਤਾ ਗਿਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ 16 ਤਰੀਕ ਨੂੰ ਜਿਹੜਾ ਅਰਲੀ ਮਾਰਨਿੰਗ ਰਾਹਪੁਰ ਰਸੂਲਪੁਰ ਵਿਖੇ ਡਾਕਟਰ ਰਾਜਰ ਸੰਧੂ ਦੇ ਘਰ ਜਿਹੜਾ ਗ੍ਰਨੇਡ ਲੌਬਿੰਗ ਹੋਈ ਸੀਗੀ, ਉਸ ਸੰਬੰਧ ਵਿੱਚ ਅਸੀਂ ਜਿਹੜਾ ਹਾਰਦਿਕ ਕੰਬੋਜ ਨੂੰ ਜਿਹੜਾ ਤੋਂ ਆਪਾਂ ਜਮਨਾ ਨਗਰ ਤੋਂ ਜਿਹੜਾ ਅਰੈਸਟ ਕੀਤਾ ਸੀਗਾ। ਉਹਦੀ ਪੁੱਛਗਿੱਛ ਤੇ ਜਿਹੜਾ ਅੱਗੇ ਸਾਨੂੰ ਜਿਹੜਾ ਕਲੂ ਮਿਲਿਆ ਸੀ, ਉਹ ਇਹਨਾਂ ਦੇ ਬਾਰੇ ਮਿਲਿਆ ਸੀਗਾ ਵੀ ਇਹਨਾਂ ਦੇ ਵੀ ਉਹਨਾਂ ਨਾਲ ਲਿੰਕ ਹੈ। ਨਾਲ ਹੀ ਇਹ ਸੀਗਾ ਵੀ ਇਹੀ ਬੰਦਾ ਵਾ ਜਿਹੜਾ ਮੋਟਰਸਾਈਕਲ ਤੇ ਲੈ ਕੇ ਉਹਨੂੰ ਉਸ ਪਿੰਡ ਜਾ ਕੇ ਇਹ ਜਿਹੜਾ ਇਨਸੀਡੈਂਟ ਕੀਤਾ। ਸੋ ਇਸ ਤੇ ਅਸੀਂ ਜਿਹੜਾ ਆਪਣੀਆਂ ਜਿਹੜੀਆਂ ਟੀਮਾਂ ਨੂੰ ਜਿਹੜਾ ਇਹਨਾਂ ਦੇ ਪਿੱਛੇ ਇਹਨਾਂ ਨੂੰ ਫੋਲੋ ਕੀਤਾ ਤੇ ਅੱਜ ਇਹਨਾਂ ਨੂੰ ਅਸੀਂ ਹਿਮਾਚਲ ਪ੍ਰਦੇਸ਼ ਤੋਂ ਉੱਥੋਂ ਇਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਉਹ ਅਰੈਸਟ ਕਰਕੇ ਲਿਆਉਂਦੇ ਸੀਗੇ, ਚਾਰ ਜਣੇ ਸੀਗੇ, ਦੋ, ਇੱਕ ਧੀਰਜ ਸੀਗਾ, ਪਾਂਡੇ, ਲਕਸ਼ਮੀ ਐਂਡ ਅੰਮ੍ਰਿਤ। ਉਹ ਤਿੰਨ ਸੀਗੇ ਜਿਹੜੇ ਉਹ ਇੱਕ ਗੱਡੀ ਤੇ ਪਹਿਲਾਂ ਐਡਵਾਂਸ ਚੱਲ ਗਏ ਸੀਗੇ। ਉਹਨਾਂ ਨੂੰ ਕੋਈ ਸਾਡਾ ਤਫਤੀਸ਼ ਸਾਡੀ ਬਹੁਤ ਐਡਵਾਂਸ ਸਟੇਜ ਤੇ ਸੀ, ਕੁਝ ਉਹਦੇ ਨਾਲ ਰਿਲੇਟਡ ਜਿਹੜਾ ਆਪਾਂ ਵਰਕ ਜਿਹੜਾ ਉਹ ਸਾਡਾ ਚੱਲ ਰਿਹਾ ਕਮਿਸ਼ਨਰੇਟ ਦੇ ਵਿੱਚ ਇੱਥੇ ਸਿਟੀ 'ਚ। ਹੁਣ ਇਹਨੂੰ ਇੱਥੇ ਲੈ ਕੇ ਆਏ ਤੇ ਇੱਥੇ ਗੱਡੀ ਆਲ ਆਫ ਸਡਨ ਬ੍ਰੇਕਡਾਊਨ ਹੋਈ। ਜਿੱਦਾਂ ਬ੍ਰੇਕਡਾਊਨ ਹੋਈ ਤੇ ਨਾਲ ਹੀ ਇਹ ਆਪਣੀ ਬਾਰੀ ਖੋਲ੍ਹ ਕੇ ਭੱਜਣ ਲੱਗਾ। ਹਨੇਰਾ ਜ਼ਿਆਦਾ ਸੀਗਾ, ਜਿਹੜਾ ਬਹੁਤ ਜਿਹੜਾ ਹੀਨੀਅਸ ਕ੍ਰਾਈਮ ਉਹਦਾ ਅਪਰਾਧੀ ਸੀਗਾ। ਇਸ ਕਰਕੇ ਜਿਹੜਾ ਸਾਨੂੰ ਇਹਦੇ, ਸਾਡੀ ਪਾਰਟੀ ਨੂੰ ਇਹਦੇ ਗਨ ਸ਼ਾਟ ਇੰਜਰੀ ਕਰਨੀ ਪਈ, ਫਿਰ ਇਹ ਜਿਹੜਾ ਉੱਥੇ ਇਹ ਰੁਕਿਆ। ਅਦਰਵਾਈਜ਼ ਇਹ ਹੋ ਸਕਦਾ ਹਨੇਰੇ ਦਾ ਫਾਇਦਾ ਉਠਾ ਕੇ ਤੇ ਇਹ ਭੱਜ ਜਾਂਦਾ।
कितने लोगों को अरेस्ट किया गया था?
ਅੱਜ ਚਾਰ, ਜਿਹੜੇ ਚਾਰ ਲੋਕਾਂ ਨੂੰ ਕੀਤਾ।
इनमें कोई महिला भी है?
ਹਾਂ, ਮਹਿਲਾ ਲਕਸ਼ਮੀ ਹੈ ਇੱਕ, ਜਿਹੜੀ ਹੈ ਪਠਾਨਕੋਟ ਦੀ ਰਹਿਣ ਵਾਲੀ, ਪਰ ਹਾਲ ਦੀ ਘੜੀ ਇੱਥੇ ਰਹਿੰਦੀ ਹੈ ਆਪਣੇ ਸ਼ਿਵ ਨਗਰ ਮਕਸੂਦਾ।
क्या करती है सर लक्ष्मी?
ਲਕਸ਼ਮੀ ਇਹ ਤਾਂ ਕੋਈ ਉਹ ਇਹਨਾਂ ਨਾਲ ਹੀ ਬਸ ਜ਼ਿਆਦਾਤਰ ਰਹਿੰਦੇ ਨੇ।
क्या क्रिमिनल बैकग्राउंड है उसका लक्ष्मी का?
ਵੇਖੋ, ਲਕਸ਼ਮੀ ਦਾ ਅਜੇ ਤੱਕ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ ਤਸਦੀਕ ਹੋਇਆ। ਉਹ ਦੂਸਰਿਆਂ ਦਾ ਵੀ ਉਹਨਾਂ ਦੇ ਖਿਲਾਫ ਜਿਹੜਾ ਕੋਈ ਅਜੇ ਤੱਕ ਵੈਰੀਫਾਈ ਕਰ ਰਹੇ ਆ ਵੀ ਕੋਈ ਪਰਚਾ ਵਗੈਰਾ ਦਰਜ ਆ, ਉਹ ਸਵੇਰੇ ਤੁਹਾਨੂੰ ਅਸੀਂ ਵੈਰੀਫਾਈ ਕਰਕੇ
ਸਰ,
पाकिस्तान के साथ भी इनके लिंक है कुछ?
ਵੇਖੋ, ਜਿਹੜੀ ਹੈਂਡਲਰ ਤੇ ਇਹਨਾਂ ਦਾ ਸ਼ਹਿਜ਼ਾਦ, ਜਿਹੜਾ ਸ਼ਹਿਜ਼ਾਦ ਭੱਟੀ, ਉਹੀ ਆ। ਉਹੀ ਤੁਹਾਡਾ ਜਦੋਂ ਇਹ ਹੋਇਆ ਸੀਗਾ ਇਨਸੀਡੈਂਟ 16 ਤਰੀਕ ਨੂੰ, ਸਾਈਮਲਟੇਨੀਅਸਲੀ ਇੱਕ ਉਹਦੀ ਵੀਡੀਓ ਵਾਇਰਲ ਹੋ ਗਈ ਸੀਗੀ, ਜਿਹਦੇ ਵਿੱਚ ਉਹ ਕਲੀਅਰ ਕੱਟ ਉਹਨੂੰ ਥ੍ਰੈਟ ਕਰ ਰਿਹਾ ਸੀ ਵੀ ਇਹ ਮੈਂ ਕਰਾਇਆ ਵਾ ਤੇ ਮੈਂ ਹੋਰ ਵੀ ਕਰੂੰਗਾ ਤੇਰਾ ਨੁਕਸਾਨ। ਇਸ ਤਰ੍ਹਾਂ ਕਰਕੇ ਉਹ ਕਰ ਰਿਹਾ ਸੀ। ਉਹਦਾ ਇੱਕ ਸ਼ੰਕਰ ਦਾ ਜਿਹੜਾ ਜੱਸੀ ਅਖਤਰ ਹੈ, ਉਹਦੇ ਨਾਲ ਵੀ ਉਹਦੇ ਲਿੰਕ ਹੈ। ਜਸ਼ੀਨ ਔਰ ਜੱਸੀ ਇੱਕੋ ਹੀ ਨਾਮ ਹੈ, ਇਸ ਕਰਕੇ ਉਹਦੇ ਨਾਲ ਵੀ ਉਹਦੇ ਲਿੰਕ ਹੈ। ਸੋ ਇਹ ਮਾਮਲਾ ਸਾਰਾ ਜਿਹੜਾ ਵੇਖਿਆ ਜਾਵੇ ਤੇ ਅਕ੍ਰੋਸ ਦੀ ਬਾਰਡਰ ਹੀ ਜੁੜਿਆ ਹੋਇਆ ਹੈ। ਇਹ ਜਿਹੜਾ ਭੱਟੀ ਹੈ, ਇਹ ਆਈਐਸਆਈ ਦਾ ਜਿਹੜਾ ਇੱਕ ਏਜੰਟ ਆ, ਡੌਨ ਕਹਾਉਂਦਾ ਆਪਣੇ ਆਪ ਨੂੰ। ਸੋ ਇਹਦੇ ਵੱਲੋਂ ਹੀ ਜਿਹੜਾ ਸਾਰਾ ਇਹ ਇੱਕ ਆਪਣੇ ਪੰਜਾਬ ਪੁਲਿਸ ਵੱਲੋਂ ਜਿਹੜਾ ਬਹੁਤ successfully anti gangster, anti drug ਜਿਹੜੀ ਆਪਾਂ ਸਮਗਲਰ ਜਿਹੜੀ ਇਹ ਕੰਪੇਨ ਸਟਾਰਟ ਕੀਤੀ ਹੈ, ਉਹਦੀ ਬੁਖਲਾਹਟ ਵਿੱਚ ਆ ਕੇ ਹੀ ਇਹ ਸਾਰਾ ਜਿਹੜਾ ਇਹ ਕਰ ਰਹੇ ਆ ਜੀ।
सर, कारण क्या
जो ये पकड़े गए हैं, ये नशे के भी कुछ आदी है, कुछ ऐसा कुछ?
ਵੇਖੋ, ਹਾਲ ਦੀ ਘੜੀ ਨਸ਼ੇ ਵਾਲਾ ਕੋਈ ਇਹਨਾਂ ਤੋਂ ਮਤਲਬ ਅਜੇ ਤੱਕ ਆਇਆ ਨਹੀਂ, ਲੇਕਿਨ ਆਪਾਂ ਉਹ ਤਫਤੀਸ਼ ਕਰਕੇ ਦੱਸਾਂਗੇ।
कारण क्या समझते हैं? क्योंकि उसका कहना है, जो यूट्यूबर है डॉक्टर, उसने कहा है कि पहले धर्म से विवाद शुरू हुआ, उसके बाद वो क्योंकि सोशल मीडिया पर हाईलाइट ज़्यादा हो गया, पब्लिसिटी मिल गई, उसके बाद जो शहजाद भट्टी ने उसे धमकी दी, पैसे भी मांगे गए उसकी तरफ से।
ਵੇਖੋ, ਇਹਨਾਂ ਦੀ ਪ੍ਰੋਫੈਸ਼ਨਲ ਰਾਈਵਲਰੀ ਹੋ ਸਕਦੀ ਹੈ ਕਿ ਇਹ ਵੀ ਯੂਟਿਊਬਰ ਆ, ਉਹ ਵੀ ਯੂਟਿਊਬਰ, ਇਹਦੇ ਫਾਲੋਅਰ ਕਾਫੀ ਹੈ, ਪਰ ਇਹ ਤੇ ਇੱਕ ਬਹਾਨਾ ਹੁੰਦਾ ਵਾ।
आप तो आईएसआई का एजेंट बता रहे हो।
ਇੱਕ ਬਹਾਨਾ ਹੁੰਦਾ ਵਾ ਬੰਦੇ ਨੂੰ ਡੀਫੇਮ ਕਰਨ ਦਾ। ਸੋ ਇਸ ਤਰ੍ਹਾਂ ਜਿਹੜੇ ਮਨਸੂਬੇ ਉਹ ਜਿਹੜੀ ਪੰਜਾਬ ਪੁਲਿਸ ਜਿਹੜੀ ਉਹ ਕਾਮਯਾਬ ਨਹੀਂ ਹੁੰਦੀ।
लास्ट सवाल सर, और भी इसमें लोग शामिल होंगे?
ਵੇਖੋ, ਵੇਖੋ, ਇਹਦੇ ਚ ਕੀ ਹੈ, ਇਹਦੇ ਚ ਹੁਣ ਤਫਤੀਸ਼ ਖੁੱਲੇਗੀ ਸਾਡੀ।
तफ्तीश में सामने आया।
ਹੁਣ ਜਿਹੜੇ ਇੰਨੇ ਬੰਦੇ ਆ, ਕੋਈ ਨਾ ਕੋਈ ਮਿਲਦੇ ਕਿਸ ਨੂੰ, ਕੋਈ ਨਾ ਕੋਈ ਸਪੋਰਟ ਕਰਦੇ ਆ, ਕੋਈ ਉਧਰੋਂ ਚੀਜ਼ ਲਿਆ ਕੇ ਦੇ ਰਿਹਾ, ਕੋਈ ਨਾ ਕੋਈ ਇੱਕ ਗਰੁੱਪ ਹੁੰਦਾ ਵਾ। ਸਾਡੇ ਮੁਤਾਬਕ ਜਿਹੜਾ ਅਸੀਂ 98% ਜਿਹੜਾ ਇਹ ਮੋਡਿਊਲ ਇਹਨੂੰ ਬਸਟ ਕਰਤਾ ਸੀ।
सर, एनसीपी की नेता की हत्या हुई थी मुंबई में, जीशान अख्तर का नाम आया, एक मेन अक्यूज्ड है और लॉरेंस बिश्नोई गैंग के साथ वो जुड़ा हुआ है। तो शहजाद भट्टी की वीडियो आई थी, उसने कहा था कि लॉरेंस की मैं मदद करता हूँ, इसकी ऐसी मदद की गई। तो ऐसे में कैसे देखते हैं कि लॉरेंस का इसमें क्या हाथ हुआ?
ਵੇਖੋ, ਲਾਰੈਂਸ ਦਾ ਅਜੇ ਤੱਕ ਇਹਦੇ ਵਿੱਚ ਕੋਈ ਡਾਇਰੈਕਟ ਰੋਲ ਨਹੀਂ ਆਉਂਦਾ। ਸਿਰਫ ਜਿਹੜਾ ਇਹ ਜਸ਼ਨ ਭੱਟੀ ਹੈ, ਜੇ ਜਸ਼ਨ ਅਖਤਰ ਜਿਹੜਾ ਵਾ, ਉਹਦਾ ਰੋਲ ਵਿੱਚ ਆਉਂਦਾ ਵਾ। ਕਿਉਂ ਇਹ ਜਿਹੜਾ ਹਾਰਦਿਕ ਕੰਬੋਜ ਨੂੰ ਉਹਦਾ ਉਹ ਲਿੰਕ ਸੀ ਕਰਦਾ ਸੀਗਾ ਉਹਨੂੰ, ਉਹਦੇ ਨਾਲ ਉਹਦੀ ਸੀਗੀ ਗੱਲਬਾਤ।
पैसे लेकर।
ਵੇਖੋ, ਜੋ ਵੀ ਸੀਗਾ ਉਹਨਾਂ ਨਾਲ ਉਹਦਾ ਅੰਡਰਸਟੈਂਡਿੰਗ ਸੀਗੀ ਉਹਦੀ।
आगे भी कोई गिरफ्तारियां होंगी?
ਵੇਖੋ, ਗ੍ਰਿਫਤਾਰੀਆਂ ਅਸੀਂ ਇਹਨੂੰ 100% ਜਿਹੜਾ ਇਹ ਮੋਡਿਊਲ ਅਸੀਂ ਖਤਮ ਕਰਨਾ, ਜੇ ਕੋਈ ਹੋਰ ਇੱਕ ਦੋ ਹੋਇਆ ਤੇ ਉਹ ਵੀ ਆਪਾਂ ਕਰ ਲਾਂਗੇ ਅਰੈਸਟ।
Thank you sir.
पहले सुबह एनकाउंटर हुआ, उसके बाद आज एनकाउंटर फिर देर रात को किया गया, क्या कारण रहा इसका?
ਦੇਖੋ, ਇਹਦੇ ਵਿੱਚ ਜਿਹੜਾ ਸਾਡਾ ਅੱਜ ਦਿਹਾਤੀ ਪੁਲਿਸ ਜਿਹੜੀ ਸੀਗੀ, ਉਹਦੇ ਵੱਲੋਂ ਬਹੁਤ ਵਧੀਆ ਜਿਹੜੀ ਕਾਮਯਾਬੀ ਹਾਸਲ ਹੋਈ। ਮਿਤੀ 16 ਤਰੀਕ ਨੂੰ ਜਿਹੜਾ ਅਰਲੀ ਮਾਰਨਿੰਗ ਡਾਕਟਰ ਰਾਜਰ ਸੰਧੂ, ਜਿਹੜਾ ਰਾਏਪੁਰ ਰਸੂਲਪੁਰ ਦਾ ਰਹਿਣ ਵਾਲਾ, ਉਹਦੇ ਘਰ ਜਿਹੜੀ ਗ੍ਰਨੇਡ ਲੌਬਿੰਗ ਹੋਈ ਸੀ, ਉਹਦੇ ਵਿੱਚ ਅਸੀਂ 36 ਘੰਟੇ ਦੇ ਵਿੱਚ ਵੀ ਜਿਹੜਾ ਹਾਰਦਿਕ ਕੰਬੋਜ ਨੂੰ ਜਿਹੜਾ ਇੱਥੋਂ ਜਮਨਾ ਨਗਰ ਤੋਂ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ। ਉਹਦੀ ਪੁੱਛਗਿੱਛ ਤੇ ਜਿਹੜੀ ਫਿਰ ਇਹ ਅੱਗੇ ਜਿਹੜਾ ਅਮਰਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਘੁੱਗ ਕਪੂਰਥਲਾ, ਉੱਥੇ ਦਾ ਰਹਿਣ ਵਾਲਾ, ਇਹ ਫਿਗਰ ਹੋਇਆ ਸੀਗਾ। ਇਹਦੇ ਬਾਰੇ ਵੀ ਸਾਨੂੰ ਫਿਰ ਇੰਟੀਮੇਸ਼ਨ ਐਸੀ ਸਾਡੀਆਂ ਜਿੱਦਾਂ ਕੋਈ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਅਸੀਂ ਵਰਕਆਊਟ ਕੀਤਾ ਤੇ ਇਹਨੂੰ ਅੱਜ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਉੱਥੋਂ ਇੱਥੋਂ ਇਹਨੂੰ ਰਾਉਂਡ ਅਪ ਕਰ ਲਿਆ ਸੀਗਾ ਸਾਡੀਆਂ ਟੀਮਾਂ ਨੇ। ਨਾਲ ਇਹਦੇ ਜਿਹੜੇ ਦੋ ਸਾਥੀ ਇਹਦੇ ਹੋਰ ਸੀਗੇ, ਇੱਕ ਇੱਕ ਲੜਕੀ ਸੀਗੀ। ਸੋ ਅਸੀਂ ਚਾਰਾਂ ਨੂੰ ਜਿਹੜਾ ਆਪਾਂ ਇੱਥੇ ਲੈ ਕੇ ਆ ਰਹੇ ਸੀ। ਜਿਹੜੀ ਦੂਜੀ ਟੀਮ ਹੈ, ਉਹ ਦੂਜੇ ਤਿੰਨਾਂ ਨੂੰ ਉਹਨਾਂ ਨੇ ਜੋ ਡਿਸਕਲੋਜ਼ਰ ਕੀਤਾ ਸੀ, ਉਹਨੂੰ ਵੈਰੀਫਾਈ ਕਰਨ ਲਈ ਪਹਿਲਾਂ ਐਡਵਾਂਸ ਸੀਗੇ। ਇਹ ਜਿਹੜੇ ਇੱਥੇ ਜਦੋਂ ਪਹੁੰਚੇ ਤੇ ਇੱਥੇ ਜਿਹੜੀ ਗੱਡੀ ਇਹਦੀ ਗੱਡੀ ਨੂੰ ਕੋਈ ਬ੍ਰੇਕਡਾਊਨ ਹੋਇਆ ਤੇ ਜਦੋਂ ਵੇਖਣ ਲੱਗਾ ਤੇ ਇਹ ਕੋਸ਼ਿਸ਼ ਕੀਤੀ ਇਹਨੇ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਭੱਜਣ ਦੀ, ਉਹ ਫਿਰ ਇਹਨੂੰ ਡੱਕਣ ਲਈ ਜਿਹੜੇ ਇਹਦੇ ਲੈਗ ਸ਼ਾਟ ਕਰਨਾ ਪਿਆ। ਸੋ ਹੁਣ ਇਹਦਾ ਜਿਹੜਾ ਇਹ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹ ਐਡਮਿਟ ਹੈ। ਇਹਦੇ ਤੇ ਅਸੀਂ ਇੱਕ ਵੱਖਰਾ ਇੱਥੇ FIR ਦਰਜ ਕਰਕੇ ਤੇ ਉਹਦੇ ਵਿੱਚ ਜਿਹੜੀ ਤਫਤੀਸ਼ ਕਰਾਂਗੇ।
सर, गाड़ी क्या खराब हो गई थी?
ਇਹਦਾ ਰੋਲ ਕੀ ਸੀਗਾ?
क्या कारण हुआ?
ਬ੍ਰੇਕਡਾਊਨ ਹੋ ਗਈ, ਕੋਈ ਨੁਕਸ, ਬੰਦ ਹੋ ਗਈ ਚੱਲਣੀ।
ਇਹਦਾ ਰੋਲ ਕੀ ਸੀਗਾ?
ਇਹਦਾ ਰੋਲ ਇਹ ਸੀ, ਜਿਹੜਾ ਬਾਈਕ ਦੇ ਉੱਤੇ ਜਿਹੜਾ ਥਰੋ ਲੌਬ ਕੀਤਾ ਸੀਗਾ ਗ੍ਰਨੇਡ, ਉਹ ਸੀਗਾ ਹਾਰਦਿਕ ਕੰਬੋਜ। ਇਹ ਜਿਹੜਾ ਉਹ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ। ਇਹ ਪਹਿਲੇ ਵੀ ਥੋੜਾ ਪਤਾ ਲੱਗਾ ਵੀ ਇਹਨੇ ਇੱਕ ਦੋ ਵਾਰੀ ਰੈਕੀ ਕੀਤੀ ਸੀਗੀ।
ਤੁਸੀਂ ਸਵੇਰੇ ਦੱਸਿਆ ਸੀਗਾ ਕਿ ਗ੍ਰਨੇਡ ਵੀ ਇਹਨੇ ਲੈ ਕੇ ਦਿੱਤਾ ਸੀ ਤੇ ਮੋਟਰਸਾਈਕਲ ਵੀ ਇਹਨੇ।
ਵੇਖੋ, ਹਾਲ ਦੀ ਘੜੀ ਜਦੋਂ ਅਸੀਂ ਹਾਰਦਿਕ ਕੰਬੋਜ ਨੂੰ ਪੁੱਛਿਆ, ਉਹਨੇ ਡਿਸਕਲੋਜ਼ਰ ਕੀਤਾ ਸੀਗਾ। ਹੁਣ ਅਸੀਂ ਇਹਨਾਂ ਨੂੰ ਦੋਨਾਂ ਨੂੰ ਕ੍ਰਾਸ ਕਰਾਂਗੇ, ਫਿਰ ਆਪਾਂ ਚੈੱਕ ਕਰਾਂਗੇ ਵੀ ਇਹਦਾ ਜਿਹੜਾ ਇਹ ਗ੍ਰਨੇਡ ਆਇਆ ਕਿੱਥੋਂ ਹੈ ਜੀ।
सर, ये जब इसने भागने
ਤੇ ਮੋਟਰਸਾਈਕਲ
हथियार कोई
की कोशिश
ਬਰਾਮਦ ਕਰ ਲਿਆ?
बरामद हुए इनसे?
की
ਨਹੀਂ, ਹਥਿਆਰ ਇਹਨਾਂ ਤੋਂ ਅਜੇ ਤੱਕ ਨਹੀਂ ਬਰਾਮਦ ਹੋਏ।
सर, भागने की कोशिश की, उस समय इसके पास क्या था ऐसा कि इसने भागने की कोशिश?
ਨਹੀਂ ਨਹੀਂ ਨਹੀਂ, ਇਸਕੋ ਕੁਛ ਨਹੀਂ ਸੀਗਾ।
कितने मुलाजिम थे इनके साथ जो
ਇਹਦੇ ਇਸ ਵਿੱਚ ਚਾਰ ਮੁਲਾਜ਼ਮ ਸੀ।
थे? उन्होंने पकड़ने की कोशिश नहीं की? सीधा गोली चला दी?
ਨਹੀਂ ਕੀਤਾ ਜਦੋਂ ਉਹ ਨਹੀਂ, ਉਹ ਫਿਰ ਹਨੇਰਾ ਸੀਗਾ ਨਾ, ਹਨੇਰੇ 'ਚ ਜੇ ਵੇਖੋ ਐਡੇ ਹੀਨੀਅਸ ਜੁਰਮ ਦਾ ਜਿਹੜਾ ਅਪਰਾਧੀ ਜੇ ਭੱਜੇ ਤੇ ਉਹ ਫਿਰ ਠੀਕ ਨਹੀਂ। ਇਸ ਕਰਕੇ ਸਾਨੂੰ ਉਹਨੂੰ ਮਿਨੀਮਮ ਜਿਹੜਾ ਯੂਜ਼ ਕਰਨਾ ਪਿਆ ਆਪਣਾ ਜੋ ਸੀਗਾ।
ਟੋਟਲ ਕਿੰਨੇ ਜਾਣੇ ਫੜੇ ਗਏ ਨੇ?
ਟੋਟਲ ਚਾਰ ਜਣੇ ਫੜੇ ਗਏ।
ਇਹਨਾਂ ਕੋਲੋਂ ਕੋਈ ਹਥਿਆਰ ਵੀ ਬਰਾਮਦ ਹੋਏ ਨੇ?
ਨਹੀਂ, ਅਜੇ ਤੱਕ ਹਥਿਆਰ ਨਹੀਂ, ਅਜੇ ਤੱਕ ਪੁੱਛਗਿੱਛ ਜਾਰੀ ਹੈ। ਇਹਨਾਂ ਕੋਲ ਆਸ ਹੈ ਕਿ ਕੁਛ ਨਾ ਕੁਛ ਰਿਕਵਰੀ ਹੋਣਗੇ।
चारों के क्या नाम है, क्या इनकी आइडेंटिफिकेशन है?
ਵੇਖੋ, ਇੱਕ ਤੇ ਜਿਹੜਾ ਜਿਹਦੇ ਗਨ ਸ਼ਾਟ ਇੰਜਰੀ ਲੱਗੀ ਹੈ, ਉਹ ਤੇ ਹੈ ਅਮਰਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਘੁੱਗ ਕਪੂਰਥਲਾ। ਇੱਕ ਲੜਕੀ ਲక్ష్ਮੀ ਹੈ, ਇਹ ਵੀ ਇੱਥੇ ਖਾਂਬੜਾ ਦੇ ਰਹਿਣ ਵਾਲੀ ਹੈ, ਵਾਸੀ ਸ਼ਿਵ ਨਗਰ ਦੀ ਹੈ। ਦੂਸਰਾ ਇੱਕ ਧੀਰਜ ਹੈ, ਇੱਕ ਪਾਂਡੇ ਹੈ। ਇਹ ਦੋਨੇ ਬਿਹਾਰ ਦੇ ਰਹਿਣ ਵਾਲੇ ਆ। ਇਹਦੇ ਨਾਲ ਕਲੋਜ਼ ਐਸੋਸੀਏਟ ਸੀਗੇ।
लड़की
ਲੜਕੀ ਦਾ ਕੀ ਰੋਲ ਹੈ?
ਲੜਕੀ ਦਾ ਵੀ ਇਹਨਾਂ ਨਾਲ ਸੀਗਾ ਰੋਲ ਵਿੱਚ, ਇਹਦੇ ਵਿੱਚ ਇਹਨੂੰ ਕਰਦੇ ਰਹੇ, ਉਹਨੂੰ ਥੋੜੀ ਬਹੁਤੀ ਇੰਟੀਮੇਸ਼ਨ ਹੁੰਦੀ ਸੀਗੀ।
क्रिमिनल बैकग्राउंड है क्या लड़की?
ਵੇਖੋ, ਲੜਕੀ ਦੀ ਅਜੇ ਤੱਕ ਅਸੀਂ ਨਾ ਅੱਜ ਤੱਕ ਹੁਣ ਲੈ ਗਏ ਪਾਰਟੀਆਂ, ਆਪਾਂ ਚੈੱਕ ਕਰਾਂਗੇ ਉਹਨਾਂ ਵੀ ਉਹਨਾਂ ਦੀ ਕੀ ਬੈਕਗ੍ਰਾਉਂਡ ਆ।
ਹੁਣ ਟੋਟਲ ਕਿੰਨੇ ਜਣੇ ਗ੍ਰਿਫਤਾਰ ਇਸ?
ਵੇਖੋ, ਹੁਣ ਸਾਡੇ ਇਸ ਕੇਸ ਦੇ ਵਿੱਚ, ਗ੍ਰਨੇਡ ਲੋਬਿੰਗ ਕੇਸ ਦੇ ਵਿੱਚ, ਗ੍ਰਨੇਡ ਦੇ ਲੋਬਿੰਗ ਕੇਸ ਦੇ ਵਿੱਚ ਸਾਡੇ ਟੋਟਲ ਜਿਹੜੀਆਂ ਪੰਜ ਅਰੈਸਟ ਜਿਹੜੀਆਂ ਹੋ ਚੁੱਕੀਆਂ ਵਾ।
ਇਹਦੇ ਵਿੱਚ ਸਾਡੀ ਜਿਹੜੀ ਇਹਨਾਂ ਤੋਂ ਫਿਰ ਅੱਗੇ ਜਿਹੜੀ ਪੁੱਛਗਿੱਛ ਕਰਾਂਗੇ, ਜੇ ਹੋਰ ਕੋਈ ਇਹਨਾਂ ਨਾਲ ਇੰਟਰਕਨੈਕਟਡ ਹੋਇਆ ਤੇ ਉਹਨੂੰ ਵੀ ਅਸੀਂ ਜ਼ਰੂਰ ਅਰੈਸਟ ਕਰਾਂਗੇ।
ਚਾਰੋਂ ਦੋਸ਼ੀ ਇੱਕੋ ਗੱਡੀ ਸੀਗੇ?
सर, इनका
ਨਹੀਂ, ਦੋ ਗੱਡੀਆਂ ਸੀ।
सर, इनका लिंक जो है वो ज़ीशान अख्तर के साथ है या शहजाद भट्टी के साथ?
ਨਹੀਂ, ਵੇਖੋ, ਇਹ ਜਿਹੜਾ ਜੱਸੀ ਅਖਤਰ ਹੈ ਜੱਸੀ ਅਖਤਰ ਜਿਹੜਾ ਸ਼ੰਕਰ ਦਾ, ਜਸੀਨ ਔਰ ਜੱਸੀ ਦੋਨੋਂ ਨਾਮ ਉਹਦੇ ਆ।
ਜੀ। ਜਸ਼ੀਨ ਅਖਤਰ।
ਉਹਦੇ ਜਿਹੜਾ ਪਾਕਿਸਤਾਨ ਦਾ
ਸ਼ਹਿਜ਼ਾਦ।
ਸ਼ਹਿਜਾਦ ਭੱਟੀ ਹੈ, ਉਹਦੇ ਨਾਲ ਉਹਦੇ ਲਿੰਕ ਹੈ ਆਪਸ ਦੇ ਵਿੱਚ। ਉਹਨੇ ਹੀ ਇੱਕ ਦੂਜੇ ਨਾਲ ਇਹ ਗੱਲ ਕਰਕੇ ਜਿਹੜੇ ਇਦਾਂ ਕਰਕੇ ਮੁੰਡੇ ਅੱਗੇ ਲੈ ਕੇ ਤੇ ਉਹਦੇ ਨਾਲ ਆਪਣੇ ਅਟੈਚ ਕਰਦਾ ਸੀਗਾ।
ਜਿਹੜਾ ਅੰਮ੍ਰਿਤ ਦਾ ਕੋਈ ਲਿੰਕ ਹੈਗਾ ਸ਼ਹਿਜ਼ਾਦ ਨਾਲ ਜਾਂ ਜਿਸ਼ਾਨ ਨਾਲ ਸਿੱਧਾ ਡਾਇਰੈਕਟ?
ਵੇਖੋ, ਇਹਦਾ ਹੁਣ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ ਇਹਨੂੰ ਤੇ ਉਹ ਫਿਰ ਪਤਾ ਲੱਗੂਗਾ ਵੀ ਕੀ ਲਿੰਕ।
ਜਿਹੜੇ ਤਿੰਨ ਆ, ਉਹਨਾਂ ਦਾ ਕੋਈ ਲਿੰਕ ਹੈਗਾ ਇਹਨਾਂ ਦਾ ਡਾਇਰੈਕਟ?
ਅਸਲੋਂ ਕਿੰਨੋਂ ਪੈਸੇ ਵੀ ਦਿੱਤੇ ਗਏ ਨੇ?
ਵੇਖੋ ਵੇਖੋ ਤੇ ਇਹਨਾਂ ਨੂੰ ਕੋਈ ਅਜੇ ਤੱਕ ਪੈਸੇ ਦਾ ਆਪਾਂ ਨੂੰ ਹਾਲ ਦੀ ਘੜੀ ਜਿਹੜੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਆ, ਉਹਦੇ 'ਚ ਨਹੀਂ ਪਤਾ ਲੱਗਾ।
सर, सीसीटीवी फुटेज सामने आया है, उसमें दो जो युवक उसमें नजर आए हैं बाइक में, जो घर में जाके ग्रेनेड फेंकते हैं, तो आप दो और बता रहे हो कि एक जो उसमें महिला है और एक और जो व्यक्ति है इन्वॉल्व, तो उसे लेकर कैसे देखते
ਹੁਣ ਜਦੋਂ ਵੇਖੋ, ਉਹਦੇ ਵਿੱਚ ਸਾਥੀ ਜਿੱਦਾਂ ਇਹਨਾਂ ਦੇ ਹੋਰ ਵੀ ਹੋ ਸਕਦੇ ਆ, ਇਹ ਤੇ ਤਫਤੀਸ਼ ਤੋਂ ਹੀ ਰਿਵੀਲ ਹੋਏਗਾ ਨਾ।
हैं?
ਇੱਕ ਹਾਂ, ਨਹੀਂ, ਇਹਨਾਂ ਦੇ ਵਿੱਚੋਂ ਜਿਹੜਾ ਧੀਰਜ ਸੀਗਾ, ਧੀਰਜ ਨੇ ਵੀ ਇੱਕ ਵਾਰੀ ਰੈਕੀ ਕਰਾਈ ਸੀਗੀ ਇਹਨਾਂ ਦੀ।
उन्होंने साथ दिया जहां पनाह दी या कैसे?
ਇਸ ਤਰ੍ਹਾਂ ਜਿਹੜਾ ਦੂਸਰਾ ਵੀ ਉਹਨ ਵੀ ਨਾਲ ਜਾਂਦਾ ਸੀਗਾ।
ਇੱਕ ਵਾਰੀ ਚਾਰਾਂ ਦੇ ਨਾਮ ਬੋਲ ਦਿਓ, ਅੰਮ੍ਰਿਤ ਹੈ ਤੇ ਹੋਰ।
ਹਾਂ, ਵੇਖੋ, ਇੱਕ ਅਮਰਤਪ੍ਰੀਤ ਹੈ, ਦੂਸਰਾ ਇੱਕ ਧੀਰਜ ਹੈ, ਪਾਂਡੇ ਐਂਡ ਲక్ష్ਮੀ। ਹਾਂ, thank you.